ਸਾਨੂੰ ਵੀ ਸੁਣਨਾ ਨਾ।
ਅਸ਼ਵਨੀ ਜੀ, ਅੱਜ ਤੁਹਾਡਾ ਕੀ ਸਟੈਂਡ ਰਹੇਗਾ ਵਿਧਾਨ ਸਭਾ?
ਨਹੀਂ, ਦੇਖੋ, ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਬੀਜੇਪੀ ਦਾ ਅੱਜ ਦਾ ਨਹੀਂ, ਬੜਾ ਪੁਰਾਣਾ ਸਟੈਂਡ ਹੈ। ਪੰਜਾਬ 'ਚ ਸਰਕਾਰ ਚਾਹੇ ਕੈਪਟਨ ਸਾਹਿਬ ਦੀ ਰਹੀ ਹੋਏ, ਚਾਹੇ ਬਾਦਲ ਸਾਹਿਬ ਦੀ ਰਹੀ ਹੋਏ, ਚਾਹੇ ਬੇਅੰਤ ਸਿੰਘ ਜੀ ਦੀ ਰਹੀ ਹੋਏ, ਸਾਡੇ ਜਿਹੜੇ ਪਾਰਟੀ ਦੇ ਉਸ ਵੇਲੇ ਨੇਤਾ, ਚਾਹੇ ਟੰਡਨ ਜੀ ਹੋਣ, ਚਾਹੇ ਮਿੱਤਲ ਜੀ ਹੋਣ, ਚਾਹੇ ਕਾਲੀਆ ਜੀ ਵਿਧਾਇਕ ਦਲ ਦੇ ਨੇਤਾ ਦੇ ਰੂਪ 'ਚ ਰਹੇ ਹੋਣ, ਅਸੀਂ ਚਾਹੇ SYL ਦਾ ਮਾਮਲਾ ਆਇਆ, ਸਾਡਾ ਹਮੇਸ਼ਾ ਸਟੈਂਡ ਜਿਹੜਾ ਉਹ ਪੰਜਾਬ ਪੱਖੀ ਰਿਹਾ ਹੈ, ਅੱਜ ਵੀ ਪੰਜਾਬ ਪੱਖੀ ਹੀ ਸਟੈਂਡ ਹੈ। ਔਰ ਅਸੀਂ ਪੂਰੀ ਤਰ੍ਹਾਂ ਨਾਲ ਪਾਣੀ ਦੇ ਮਾਮਲੇ ਦੇ ਅੰਦਰ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬੀਆਂ ਨਾਲ ਖੜੇ ਹਾਂ, ਪੰਜਾਬ ਦੇ ਕਿਸਾਨਾਂ ਨਾਲ ਖੜੇ ਹਾਂ। ਲੇਕਿਨ ਹਾਊਸ ਦੇ ਅੰਦਰ ਪ੍ਰਸ਼ਨ ਵੀ ਕੁਝ ਖੜੇ ਹੁੰਦੇ ਨੇ। ਇਹ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਇਹ ਬਣੇ ਦੇ 3 ਸਾਲ ਹੋਏ ਨੇ। 22 ਦੇ ਅੰਦਰ ਪਾਣੀ ਕਿੰਨਾ ਦਿੱਤਾ, 23 ਦੇ ਅੰਦਰ ਪਾਣੀ ਕਿੰਨਾ ਦਿੱਤਾ, 24 ਚ ਕਿੰਨਾ ਪਾਣੀ ਦਿੱਤਾ? ਔਰ ਜੋ ਮੇਰੇ ਕੋਲ ਸੂਚਨਾ ਨੇ, ਹਮੇਸ਼ਾ ਉਹਨਾਂ ਹਰਿਆਣਾ ਦੇ ਕੋਟੇ ਤੋਂ ਇਹਨਾਂ ਦਿਨਾਂ ਦੇ ਅੰਦਰ ਥੋੜਾ ਜ਼ਿਆਦਾ ਪਾਣੀ ਜਿਹੜਾ ਉਹ ਜਾਂਦਾ ਰਿਹਾ। ਅੱਜ ਕੀ ਕਾਰਨ ਆ ਗਿਆ? ਇਹ ਤਾਂ ਪ੍ਰਸ਼ਨ ਸਾਡਾ ਇੱਕ ਬਣਦਾ ਹੀ ਹੈ ਨਾ ਕਿ ਪਹਿਲਾਂ ਤੇ ਲੱਡੂ ਆਪਸ 'ਚ ਭੋਰਦੇ ਰਹੇ, ਅੱਜ ਜਿਸ ਵੇਲੇ ਕਿ ਦੇਸ਼ ਦਾ ਇੱਕ ਪੜੋਸੀ ਰਾਜ ਦੇ ਨਾਲ ਤਣਾਅਪੂਰਨ ਸਥਿਤੀ 'ਚ ਹੈ, ਜਿਸ ਵੇਲੇ ਸਟੇਟ ਔਰ ਕੇਂਦਰ ਇਕਜੁੱਟ ਨਜ਼ਰ ਆਣੇ ਚਾਹੀਦੇ ਆ, ਏਕਾ ਨਜ਼ਰ ਆਣਾ ਚਾਹੀਦਾ ਹੈ, ਉਸ ਵੇਲੇ ਅਸੀਂ ਸਟੇਟਾਂ ਦੇ ਅੰਦਰ ਅਨਰੈਸਟ ਪੈਦਾ ਕਰ ਰਹੇ ਹਾਂ। ਹੁਣ ਵੀ ਸਾਡੀ ਸਰਬਦਲੀय ਬੈਠਕ ਦੇ ਅੰਦਰ ਵੀ ਪਾਰਟੀ ਦਾ ਸਟੈਂਡ ਬੜਾ ਸਾਫ਼ ਸੀ। ਅੱਜ ਵੀ ਸਾਡਾ ਇਹ ਕਹਿਣਾ ਹੈ ਕਿ ਅਨੇਕ ਵਾਰ ਅਸੈਂਬਲੀ ਦੇ ਅੰਦਰ ਇਹ ਮਤੇ ਆਏ ਨੇ, ਅਨੇਕ ਵਾਰ ਸਾਰੀਆਂ ਹੀ ਪਾਰਟੀਆਂ ਨੇ ਇੱਕ ਮੁਸ਼ਤਾ ਹੋ ਕੇ ਆਪਣਾ ਇਕਜੁੱਟਤਾ ਦਰਸਾਈ ਹੈ। ਅੱਜ ਵੀ ਸਾਰਿਆਂ ਨੇ ਇਕਜੁੱਟਤਾ ਦਰਸਾਣੀ ਹੈ, ਲੇਕਿਨ ਇਹਦਾ ਸਮਾਧਾਨ ਤਾਂ ਕਿਤੇ ਕੱਢਣਾ ਹੀ ਪੈਣਾ ਨਾ, ਹੱਲ ਤਾਂ ਕੱਢਣਾ ਹੀ ਪੈਣਾ ਨਾ, ਔਰ ਇਹ ਬਾਤਚੀਤ ਦੇ ਮਾਧਿਅਮ ਨਾਲ ਹੀ ਹੋਣਾ। ਮਾਨੋ ਕੇਂਦਰ ਦੇ ਨਾਲ ਕੋਈ ਸ਼ੰਕਾਵਾਂ ਨੇ, ਉਹ ਵੀ ਬਹਿ ਕੇ ਹੱਲ ਹੋਣੀ ਹੈ। ਹਰਿਆਣਾ ਨੂੰ ਅਗਰ ਤੁਸੀਂ ਪਿਛਲੇ ਸਾਲ ਪਾਣੀ ਜ਼ਿਆਦਾ ਦੇਤਾ, ਉਸ ਤੋਂ ਪਿਛਲੇ ਸਾਲ ਜ਼ਿਆਦਾ ਦੇਤਾ, ਇਸ ਵਾਰ ਪ੍ਰਸ਼ਨ ਕੋਈ ਖੜਾ ਹੋ ਗਿਆ, ਕਲਾਈਮੈਕਸ ਵੀ ਚੇਂਜ ਹੁੰਦਾ। ਔਰ ਇਹ 10-15 ਦਿਨਾਂ ਬਾਅਦ ਕਈ ਵਾਰੀ ਬਰਸਾਤ ਜੇ ਚੰਗੀ ਪੈ ਗਈ ਤੇ ਪਾਕਿਸਤਾਨ ਨੂੰ ਵੀ ਰੋੜ ਦਿੰਦੇ ਆਪਾਂ ਪਾਣੀ।
ਪਿਛਲੇ ਸਾਲ ਜ਼ਿਆਦਾ ਦੇ
ਕੋਈ ਪ੍ਰਧਾਨ ਮੰਤਰੀ ਨਾਲ ਮੁਲਾਕਾਤ
ਨਹੀਂ, ਮੈਂ ਇਹ ਨਹੀਂ।
ਨਹੀਂ ਕਹਿ ਰਿਹਾ ਮੈਂ, ਦੇਖੋ, ਮੇਰੇ ਮੂੰਹ ਤੋਂ ਸ਼ਬਦ ਨਹੀਂ ਪਾਣੇ। ਮੈਂ ਇਹ ਗੱਲ ਨਹੀਂ ਕਹਿ ਰਿਹਾ। ਮੈਂ ਇਹ ਕਹਿ ਰਿਹਾ ਕਿ ਅੱਜ ਇਹ ਕਿਉਂ ਗੱਲ ਪੈਦਾ ਹੋਈ ਹੈ? ਜੇ ਉਸ ਵੇਲੇ ਤੁਸੀਂ ਆਪਸ 'ਚ ਬਹਿ ਕੇ ਸੈਟਲਮੈਂਟ ਕਰਦੇ ਰਹੇ ਹੋ ਤੇ ਆਪਸ 'ਚ ਪਹਿਲਾਂ ਭੋਰ ਲਏ।
ਲੱਡੂ ਕਿਉਂ ਭੋਰਦੇ ਰਹੇ?
ਲੇਕਿਨ ਸ਼ਰਮਾ ਜੀ, ਉਹ ਕਹਿੰਦੇ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਗੁੰਡਾਗਰਦੀ ਕਰਕੇ ਪਾਣੀ ਨਹੀਂ ਲਿੱਤਾ ਜਾ ਸਕਦਾ।
ਸਿੱਧਾ ਇਲਜ਼ਾਮ
ਐਸਾ ਹੈ ਕਿ ਇਸ ਵੇਲੇ ਨਾ ਮਾਮਲਾ ਪਾਣੀ ਦਾ, ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬੀਆਂ ਨਾਲ ਖੜੇ ਹਾਂ। ਇਹ ਦੇਸ਼ ਸੰਵਿਧਾਨ ਨਾਲ ਚੱਲਦਾ, ਸੰਵਿਧਾਨ ਦਾ ਰੋਲਾ ਪਾਉਂਦੇ ਨੇ। ਦੇਸ਼ ਦਾ ਫੈਡਰਲ ਸਟਰਕਚਰ ਹੈ। ਹੁਣ ਮੈਨੂੰ ਇਹ ਗੱਲ ਮੈਨੂੰ
ਕਿਵੇਂ ਤੇ ਕਿਉਂ ਦੇਖਣਾ ਚਾਹੁੰਦੇ ਵੀ ਪਾਕਿਸਤਾਨ?
ਪਹਿਲਾਂ ਇੱਕ ਮਿੰਟ, ਇੱਕ ਮੈਂ ਤੁਸੀਂ ਜਾਂ ਤਾਂ ਕੋਈ ਵਿਸ਼ੇ ਤੋਂ ਅਲੱਗ ਗੱਲ ਕਰ ਲੈਣਾ। ਨਹੀਂ, ਇਹ ਨਹੀਂ ਗੱਲ ਕਰਨੀ। ਮੈਂ ਤਾਂ ਇਹ ਜਿਹੜੀ ਗੱਲ ਕਹਿ ਰਿਹਾ, ਜਿਸ ਵਿਸ਼ੇ ਤੇ ਕਹਿ ਰਿਹਾ, ਉੱਤੇ ਸੁਣ ਲਓ ਪਹਿਲਾਂ। ਔਰ ਹੁਣ ਜੇਕਰ ਸਟੇਟਾਂ ਸੋ ਮੋਟੋ ਡਿਸੀਜਨ ਲੈਂਦੀਆਂ ਰਹਿਣਗੀਆਂ, ਗੱਲ ਜ਼ਰੂਰ ਕੌੜੀ ਲੱਗਣੀ ਹੈ। ਹਿਮਾਚਲ ਦਾ ਪ੍ਰੋਜੈਕਟ ਹੈ ਸ਼ਾਨ ਪ੍ਰੋਜੈਕਟ, ਉਹਦਾ ਨਾਲ ਐਗਰੀਮੈਂਟ 100 ਸਾਲ ਦਾ ਸੀ, ਉਹ ਖਤਮ ਹੋ ਗਿਆ। ਕੱਲ ਨੂੰ ਕਿਆ ਉਹ ਉੱਥੇ ਤੇ ਤਾਲੇ ਲਗਾ ਲੇਗਾ? ਗੱਲ ਤਾਂ ਸੰਵਿਧਾਨਿਕ ਤਰੀਕੇ ਨਾਲ ਕੇਂਦਰ ਔਰ ਸਟੇਟਾਂ ਦੇ ਜਿਹੜੇ ਅਧਿਕਾਰ ਹੈ, ਮੈਂ ਦੁਬਾਰਾ ਰਲਾ ਕੇ ਵੀ ਕਹਿੰਦਾ, ਅਸੀਂ ਪੰਜਾਬ ਦੇ ਪੰਜਾਬੀਆਂ ਨਾਲ, ਪੰਜਾਬ ਦੇ ਪਾਣੀਆਂ ਦੇ ਨਾਲ ਮਸਲੇ ਦੇ ਅੰਦਰ ਬੀਜੇਪੀ ਦਾ ਜੋ ਪੁਰਾਣਾ ਸਟੈਂਡ ਰਿਹਾ, ਸਰਕਾਰਾਂ ਬਦਲਦੀਆਂ ਰਹੀਆਂ, ਸਭ ਕੁਝ ਹੁੰਦਾ ਰਿਹਾ, ਅਨੇਕ ਵਾਰ ਇੱਥੇ ਮਤੇ ਆਏ ਨੇ। ਪਾਰਟੀ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਪਾਣੀ ਦੇ ਨਾਲ ਸਰਕਾਰ ਦੇ ਪੱਖ 'ਚ ਖੜੀ।
ਕੀਤਾ ਗਿਆ, ਇਕੱਠੇ ਨਜ਼ਰ ਵੀ ਆਏ ਤੇ ਕੱਲ ਤੁਸੀਂ ਰਣਨੀਤੀ ਵੀ ਬਣਾਈ ਹੈ।
ਦੇਖੋ, ਪੰਜਾਬ ਦੇ ਹਿੱਤਾਂ ਲਈ ਲੜਨਾ ਪੰਜਾਬੀਆਂ ਲਈ ਬਹੁਤ ਜ਼ਰੂਰੀ ਹੈ, ਪਾਰਟੀ ਕੋਈ ਵੀ ਕਿਉਂ ਨਾ ਹੋਵੇ। ਪੰਜਾਬ ਸਰਕਾਰ ਵੱਲੋਂ ਅੱਜ ਜੋ ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਉਹਦੇ ਅੰਦਰ ਜਿਹੜਾ ਪੰਜਾਬ ਦੇ ਹਿੱਤਾਂ ਦੇ ਲਈ ਕੋਈ ਵੀ ਰੈਜੂਲੇਸ਼ਨ ਆਏਗਾ, ਪੰਜਾਬ ਦਾ ਪਾਣੀ ਪੰਜਾਬ ਤੱਕ ਸੀਮਿਤ ਰੱਖਣ ਦੇ ਲਈ ਔਰ ਪੰਜਾਬ ਨੂੰ ਬਚਾਉਣ ਦੇ ਲਈ ਜਿਹੜੀ ਵੀ ਸਰਕਾਰ ਰਣਨੀਤੀ ਤੈਅ ਕਰੇਗੀ, ਅਸੀਂ ਉਹਦਾ ਡਟ ਕੇ ਜਿਹੜਾ ਉਹ ਸਮਰਥਨ ਕਰਾਂਗੇ। ਉਹਦੇ ਨਾਲ ਨਾਲ ਮੈਂ ਇਹ ਕਹਿਣਾ ਚਾਹਨਾ ਕਿ ਜਿੱਥੇ ਪਾਣੀਆਂ ਨੂੰ ਬਚਾਉਣ ਦੇ ਲਈ ਇਹ ਸਾਰਾ ਅੱਜ ਸੈਸ਼ਨ ਬੁਲਾਇਆ ਗਿਆ, ਔਰ ਮੈਂ ਉਹਦੇ ਨਾਲ ਨਾਲ ਇਹ ਕਹਿਣਾ ਚਾਹਨਾ ਪੰਜਾਬ ਦੀ ਸਰਕਾਰ ਨੂੰ ਕਿ ਡੈਮ ਸੇਫਟੀ ਐਕਟ ਵੀ ਲੈ ਕੇ ਆਓ ਉਹਨੂੰ ਰੱਦ ਕਰਵਾਉਣ ਦੇ ਲਈ। ਉਹਦੀਆਂ ਜਿਹੜੀਆਂ ਧਾਰਾਵਾਂ ਪੰਜਾਬ ਦੇ ਹਿੱਤ ਵਿੱਚ ਨਹੀਂ ਨੇ, 78, 79 ਤੇ 80 ਜਿਹੜੀਆਂ ਉਹਦੀਆਂ ਧਾਰਾਵਾਂ ਨੇ, ਉਹਨਾਂ ਨੂੰ ਵੀ ਰੱਦ ਕਰਨ ਦੇ ਲਈ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੈਜੂਲੇਸ਼ਨ ਲੈ ਕੇ ਆਓ, ਤਾਂ ਕਿ ਰਾਜਨੀਤਿਕ ਤੌਰ ਦੇ ਉੱਤੇ ਵੀ ਸਾਰੀ ਸਥਿਤੀ ਸਪਸ਼ਟ ਹੋਵੇ ਕਿ ਅਸੀਂ ਵਾਕਿਆ ਹੀ ਪੰਜਾਬ ਦੇ ਨਾਲ ਖੜੇ ਹਾਂ, ਜਾਂ ਕੱਲਾ ਸਿਰਫ ਲੋਕਾਂ ਨੂੰ ਇਹ ਦੱਸਣ ਦੇ ਲਈ ਕਿ ਅਸੀਂ ਵਿਸ਼ੇਸ਼ ਇਜਲਾਸ ਬੁਲਾ ਕੇ ਜਿਹੜਾ ਹੈ ਉਹ ਪੰਜਾਬ ਦੇ ਪਾਣੀਆਂ ਦੇ ਸਮਝੌਤਿਆਂ ਨੂੰ ਅਸੀਂ ਰੱਦ ਕਰ ਰਹੇ ਹਾਂ। ਪਰ ਇਹਦੇ ਨਾਲ ਜਿਹੜਾ ਡੈਮ ਸੇਫਟੀ ਐਕਟ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ, ਉਹਨੂੰ ਬਚਾਉਣ ਦੇ ਲਈ ਵੀ, ਉਹਨੂੰ ਮੁੱਢੋਂ ਰੱਦ ਕਰਨ ਦੇ ਲਈ ਵੀ ਤੁਸੀਂ ਅੱਜ ਹੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੈਜੂਲੇਸ਼ਨ ਲੈ ਕੇ ਆਓ, ਅਸੀਂ ਉਹਦੇ ਲਈ ਤੁਹਾਡੀ ਜਿਹੜੀ ਹੈ ਉਹ ਹਮਾਇਤ ਕਰਾਂਗੇ। ਇਹ ਡਬਲ ਸਟੈਂਡਰਡ ਜਿਹੜਾ
78 79 80 ਕੀ ਕਹਿੰਦੀ ਹੈ?
ਉਹ ਧਾਰਾਵਾਂ ਇਹ ਕਹਿੰਦੀਆਂ ਨੇ ਕਿ ਉਹਦੇ ਅੰਦਰ ਸਾਰੇ ਅਧਿਕਾਰ ਜਿਹੜੇ ਨੇ ਉਹ ਕੇਂਦਰ ਦੇ ਕੋਲ ਚਲੇ ਜਾਂਦੇ ਨੇ, ਤੇ ਫਿਰ ਸਾਡੇ ਕੋਲ ਬਚੇਗਾ ਕੀ? ਅਸੀਂ ਪਾਣੀਆਂ ਦੇ ਮਸਲੇ ਰੱਦ ਕਰ ਦਈਏ, ਅਸੀਂ ਹੋਰ ਸਾਰਾ ਕੁਝ ਕਰ ਦਈਏ, ਕਰਨੇ ਚਾਹੀਦੇ ਨੇ, ਪਰ ਲੇਕਿਨ ਜੇ ਉਹ ਸਭ ਤੋਂ ਵੱਡਾ ਕਾਨੂੰਨ ਹੀ ਸਾਡੇ ਉੱਤੇ ਲਾਗੂ ਰਿਹਾ ਤਾਂ ਫਿਰ ਤਾਂ ਅਸੀਂ ਬਰਬਾਦ ਹੋ ਜਾਵਾਂਗੇ। ਤੁਸੀਂ ਉਸ ਨੂੰ ਲੈ ਕੇ ਆਉਣ ਦੇ ਲਈ, ਜਿਹੜਾ 21 ਦੇ ਅੰਦਰ ਬਣਿਆ, ਤੁਸੀਂ ਉਹਨੂੰ ਲੈ ਕੇ ਆਉਣ ਦੇ ਲਈ ਤੁਸੀਂ ਕੋਈ ਤਰਜੀਹ ਨਹੀਂ ਦੇ ਰਹੇ। ਸਿਰਫ ਅੱਜ ਇੱਕ ਪ੍ਰਸਤਾਵ ਤੁਸੀਂ ਲੈ ਕੇ ਆ ਰਹੇ ਹੋ, ਅਸੀਂ ਤਾਂ ਉਹਦੀ ਹਮਾਇਤ ਕਰ ਰਹੇ ਹਾਂ, ਉਹਨੂੰ ਪੜ੍ਹਿਆ।
ਸਰ, ਕੀ ਤੁਹਾਡੇ ਵੱਲੋਂ ਰੱਖਾ ਜਾਏਗਾ ਸਰ?
ਇਹ ਪੁਆਇੰਟ ਜਿਹੜਾ ਸਦਨ ਦੇ ਅੰਦਰ ਰੱਖੋਗੇ ਪੁਆਇੰਟ?
ਅਗਰ ਉਹ ਨਹੀਂ ਰੱਖਦੇ ਤਾਂ ਤੁਸੀਂ ਕਿਆ ਇਹ ਚੀਜ਼ ਦੀ ਮੰਗ ਚੁੱਕੋਗੇ?
ਬਿਲਕੁਲ, ਅਸੀਂ ਤਾਂ ਬਿਲਕੁਲ ਉਹ ਰੱਖਾਂਗੇ ਕਿ ਜਿਹੜੇ ਹੋਰ ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ, ਪੰਜਾਬ ਦੇ ਡੈਮਾਂ ਨੂੰ ਬਚਾਉਣ ਦੇ ਲਈ, ਪੰਜਾਬ ਦੀ ਸਰਜ਼ਮੀਨ ਨੂੰ ਬਚਾਉਣ ਦੇ ਲਈ, ਪੰਜਾਬ ਦੀ ਤਰੱਕੀ ਦੇ ਵਾਸਤੇ ਜਿਹੜੇ ਵੀ ਸਾਡੇ ਖਿਲਾਫ ਕਾਨੂੰਨ ਨੇ, ਅਸੀਂ ਤਾਂ ਉਹ ਜਿਹੜਾ ਆਪਣੇ ਮਾਮਲੇ ਦੇ ਅੰਦਰ ਜਿਹੜਾ ਉਹ ਅਸੀਂ ਲੈ ਕੇ ਆਵਾਂਗੇ ਕਿ ਇਹ ਵੀ ਰੱਦ ਹੋਣੇ ਚਾਹੀਦੇ ਆ। ਇਹਦੇ ਨਾਲ ਤਾਂ ਹੀ ਭਲਾ ਹੋ ਸਕਦਾ ਤਾਂ ਕਿ ਇਹਦੇ ਤੇ ਕੋਈ ਰਾਜਨੀਤੀ ਨਾ ਹੋਵੇ। ਇਹ ਨਹੀਂ ਹੈ ਕਿ ਤੁਸੀਂ ਸਿਰਫ ਲੋਕਾਂ ਨੂੰ ਦਿਖਾਉਣ ਦੇ ਲਈ ਇੱਕ ਮੁੱਦੇ ਦੇ ਉੱਤੇ ਮਾਮਲਾ ਲੈ ਕੇ ਆ ਕੇ ਤੁਸੀਂ ਬਾਬਾ ਬਾਬਾ ਕੱਲੀ ਖੱਟਣ ਦੀ ਕੋਸ਼ਿਸ਼ ਨਾ ਕਰੋ। ਜੇ ਸੁਹਿਰਦ ਹੋ ਕੇ ਪੰਜਾਬ ਦੇ ਲਈ ਖੜਨਾ ਤਾਂ ਫਿਰ ਉਹਨਾਂ ਜਿਹੜੇ ਡੈਮ ਸੇਫਟੀ ਐਕਟ ਦੇ ਜਿਹੜੇ ਉਹ ਕਾਨੂੰਨ ਨੇ, ਤੁਸੀਂ ਉਹਨਾਂ ਨੂੰ ਵੀ ਰੱਦ ਕਰਨ ਦੇ
ਸਰ,
ਪਾਣੀ ਦਾ ਮੌਕਾ
ਲਈ ਮਾਮਲਾ ਲੈ
ਹਰਿਆਣਾ ਦੇ ਵਿੱਚ ਕਾਂਗਰਸ ਕਹਿੰਦੀ ਹੈ, ਸਰ, ਹਰਿਆਣਾ ਦੇ ਵਿੱਚ ਕਾਂਗਰਸ ਇਹ ਕਹਿੰਦੀ ਹੈ ਕਿ
ਅੰਦਰ ਮਿਲੇਗਾ ਜੀ ਤਾਂ ਸਾਰਥਕ ਚਰਚਾ ਕੀਤੀ ਜਾਵੇਗੀ।
ਨਹੀਂ, ਦੇਖੋ,
ਸਰ, ਹਰਿਆਣਾ ਦੇ ਵਿੱਚ ਕਾਂਗਰਸ ਇਹ ਕਹਿੰਦੀ, ਜਦੋਂ ਆਲ ਪਾਰਟੀ ਮੀਟਿੰਗ ਹੁੰਦੀ ਹੈ ਕਿ ਅਸੀਂ ਜਿਹੜਾ ਹੈ ਕਿ ਹਰਿਆਣਾ ਦੇ ਹੱਕ ਦੇ ਵਿੱਚ ਹੈ, ਲੇਕਿਨ ਜੋ ਵੀ ਹੈ ਪਾਣੀ ਮਿਲਣਾ ਚਾਹੀਦਾ, ਸਿਰਫ ਰਾਜਨੀਤੀ ਜੋ ਹੈ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ। ਹਾਲਾਂਕਿ ਪੰਜਾਬ ਪਹਿਲਾਂ ਵੀ ਪਾਣੀ ਛੋੜਦਾ ਰਿਹਾ, ਲੇਕਿਨ ਦਿੱਲੀ ਕਰਕੇ ਰਾਜਨੀਤੀ ਹੋ ਰਹੀ ਹੈ। ਇੱਥੇ ਕਾਂਗਰਸ ਦਾ ਸਟੈਂਡ ਵੱਖਰਾ ਹੈ, ਉੱਥੇ ਕਾਂਗਰਸ ਲਗਾਤਾਰ ਜੋ ਘੇਰ ਰਹੀ ਹੈ।
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਡਾ ਜਵਾਬ ਦੇ ਦਾਂ ਕਿ ਜੇ ਪੰਜਾਬ ਦੇ ਮਸਲੇ ਹੈ, ਪੰਜਾਬ ਦਾ ਪਾਣੀ ਹੈ, ਦੇਖੋ ਜੇ ਹਰਿਆਣੇ ਦੀ ਕਾਂਗਰਸ ਕਹੇ ਸਾਨੂੰ ਪਾਣੀ ਮਿਲਣਾ ਚਾਹੀਦਾ ਤਾਂ ਅਸੀਂ ਪਹਿਲਾਂ ਪੰਜਾਬ ਦੇ ਨਾਲ ਹੈ। ਹਰੇਕ ਸਟੇਟਾਂ ਦੇ ਆਪੋ ਆਪਣੇ ਹਿੱਤ ਹੁੰਦੇ ਨੇ। ਇਸ ਦਾ ਇਦਾਂ ਦਾ ਕੇਜਰੀਵਾਲ ਸਾਹਿਬ ਵੀ ਬੋਲਦੇ ਨੇ। ਜਦੋਂ ਭਗਵੰਤ ਮਾਨ ਜੀ ਗਏ ਹਰਿਆਣੇ ਇਲੈਕਸ਼ਨ ਦੇ ਅੰਦਰ ਤਾਂ ਸੀਐਮ ਕੇਜਰੀਵਾਲ ਜੀ ਦੇ ਨਾਲ ਬੈਠ ਕੇ ਕਹਿ ਰਹੇ ਸੀ ਕਿ ਹਮ ਤੋਂ, ਕੇਜਰੀਵਾਲ ਜੀ ਕਹਿ ਰਹੇ ਸੀ ਕਿ ਹਮ ਤੋਂ ਹਰਿਆਣੇ ਕੋ ਪਾਣੀ ਦਿਲਵਾ ਕਰਕੇ ਹੀ ਹਟेंगे। ਸੋ ਮੇਰਾ ਮਤਲਬ ਹੈ ਕਿ ਜਿੱਥੇ ਸਟੇਟਸ ਦੇ ਹਿੱਤ, ਇੱਕ ਮਿੰਟ ਜੀ, ਜਿੱਥੇ ਸਟੇਟਸ ਦੇ ਹਿੱਤ ਨੇ, ਸਾਡੇ ਸਟੇਟ ਦੇ ਹਿੱਤ ਨੇ। ਮੈਂ ਜੋ ਪਿਛਲੇ ਦਿਨੀ ਹੋਰ ਵੀ ਕੋਈ ਸਟੇਟਸਮੈਂਟਸ ਆਈਆਂ ਹਰਿਆਣੇ ਵੱਲੋਂ, ਹਿਮਾਚਲ ਵੱਲੋਂ, ਅਸੀਂ ਤਾਂ ਉਹਨੂੰ ਠੋਕ ਕੇ ਕਿਹਾ ਕਿ ਅਸੀਂ ਪੰਜਾਬ ਦੇ ਨਾਲ ਹੈ। ਜੇ ਸਾਡੇ ਕੋਲ ਵਾਧੂ ਹੋਏਗਾ ਦਿਆਂਗੇ, ਜੇ ਸਾਡੇ ਕੋਲ ਵਾਧੂ ਨਹੀਂ ਤਾਂ ਅਸੀਂ ਦੇਵਾਂਗੇ ਕਿੱਥੋਂ?